Sarbjit sangrurvi ਦੀ ਰਚਨਾ। ਪਲ ਪਲ ਚੇਤੇ ਕਰਦਾ ਰਹਿੰਦਾ, ਚਾਵਾਂ ਤੈਨੂੰ ਤੱਕਣਾ, ਚਾਵਾਂ ਤੈਨੂੰ ਤੱਕਣਾ। ਪਲ ਪਲ ਚੇਤੇ ਕਰਦਾ ਰਹਿੰਦਾ, ਚਾਵਾਂ ਤੈਨੂੰ ਤੱਕਣਾ, ਚਾਵਾਂ ਤੈਨੂੰ ਤੱਕਣਾ। ਕਦੇ ਹੱਸੀ ਰੋਈ ਜਾਵਾਂ, ਕਦੇ ਹੱਸੀ ਰੋਈ ਜਾਵਾਂ, ਕਦੇ ਜਾਵਾਂ ਗੀਤ ਕੋਈ ਗਾਈ, ਕਦੇ ਜਾਵਾਂ ਗੀਤ ਕੋਈ ਗਾਈ। ਹੁੰਦੇ ਕੋਲ ਜੇ ਪੈਸੇ ਮੇਰੇ, ਵੰਡਦਾ ਫਿਰ ਮਠਿਆਈ, ਵੰਡਦਾ ਫਿਰ ਮਠਿਆਈ। ਅਰਸੇ ਪਿੱਛੋਂ ਵਿਛੜੇ ਨੂੰ ਦਿੱਤੀ ਅੱਜ ਦਿਖਾਈ, ਦਿੱਤੀ ਅੱਜ ਦਿਖਾਈ। ਚੰਨ ਨਾਲੋਂ ਵੀ ਸੋਹਣਾ ਮੁਖੜਾ।